ਅਮਰੀਕੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਇੱਕ ਵਾਰ ਮੁੜ ਤੋਂ ਸੁਰਖੀਆਂ ਦੇ ਵਿੱਚ ਨੇ ਤੇ ਸੁਰਖੀਆਂ ਦੇ ਵਿੱਚ ਐਸ ਕਰਕੇ ਨੇ ਕਿਉਂਕਿ ਭਾਰਤ ਨੂੰ ਲੈ ਕੇ ਉਹਨਾਂ ਨੇ ਇੱਕ ਵੱਡਾ ਬਿਆਨ ਦੇ ਦਿੱਤਾ ਹੈ। ਜੀ ਹਾਂ, ਸਾਊਥ ਕੋਰੀਆ ਪਹੁੰਚ ਚੁੱਕੇ ਨੇ ਤੇ ਉੱਥੇ ਜਾ ਕੇ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਭਾਰਤ ਦੇ ਨਾਲ ਅਮਰੀਕਾ ਜਲਦ ਹੀ, ਬੜੀ ਛੇਤੀ ਇੱਕ ਟ੍ਰੇਡ ਡੀਲ ਯਾਨੀ ਕਿ ਵਪਾਰ ਸਮਝੌਤਾ ਕਰਨ ਜਾ ਰਿਹਾ ਹੈ। ਵਪਾਰ ਸਮਝੌਤਾ, ਭਾਰਤ ਅਤੇ ਅਮਰੀਕਾ ਵਿਚਾਲੇ ਵਪਾਰ ਸਮਝੌਤੇ ਦੀ ਲੰਬੇ ਸਮੇਂ ਤੋਂ ਉਡੀਕ ਸੀ, ਕਿਉਂਕਿ ਪਿਛਲੇ ਕੁਝ ਸਮੇਂ ਦੌਰਾਨ ਅਸੀਂ ਟ੍ਰੇਡ ਟੈਂਸ਼ਨਸ ਵੇਖੀਆਂ। ਅਮਰੀਕਾ ਵੱਲੋਂ ਪੰਜਾਹ ਫ਼ੀਸਦੀ ਤੋਂ ਵੱਧ ਟੈਰਿਫ ਤੇ ਨਾਲ ਐਕਸਟਰਾ ਪੈਨਲਟੀਜ਼ ਭਾਰਤ ਦੇ ਉੱਪਰ ਲਾਈਆਂ ਗਈਆਂ ਸੀ। ਰਸ਼ੀਅਨ ਆਇਲ ਇੰਪੋਰਟ ਨੂੰ ਲੈ ਕੇ ਵੀ ਕੁਝ ਖਾਸ ਸੈਂਕਸ਼ਨਸ ਲਾਉਣ ਦੀ ਗੱਲ ਤੱਕ ਕਹੀ ਜਾ ਰਹੀ ਸੀ ਅਮਰੀਕਾ ਵੱਲੋਂ। ਪਰ ਜੇਕਰ ਭਾਰਤ ਅਤੇ ਅਮਰੀਕਾ ਵਿਚਾਲੇ ਜੇਕਰ ਇਹ ਟ੍ਰੇਡ ਡੀਲ ਹੁੰਦੀ ਹੈ ਤਾਂ ਭਾਰਤੀ ਬਾਜ਼ਾਰ ਦੇ ਉੱਪਰ, ਭਾਰਤ ਦੇ ਆਮ ਲੋਕਾਂ ਦੇ ਉੱਪਰ ਵੀ ਇਸ ਦਾ ਵੱਡਾ ਅਸਰ ਜ਼ਰੂਰ ਅਸੀਂ ਪੈਂਦਾ ਵੇਖਾਂਗੇ। ਨਾਲ ਹੀ ਭਰਪੂਰ ਸ਼ਲਾਘਾ ਵੀ ਕੀਤੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਲਈ। ਉਹਨਾਂ ਨੇ ਕਿਹਾ ਕਿ ਮੇਰੀ ਜਦ ਉਹਨਾਂ ਨਾਲ ਗੱਲ ਹੁੰਦੀ ਹੈ ਤੇ he is a tough negotiator, ਯਾਨੀ ਕਿ ਉਹਨਾਂ ਟਫ ਨੈਗੋਸ਼ੀਏਸ਼ਨ ਵਾਕਈ 'ਚ ਹੀ ਕਿਸ ਢੰਗ ਦੇ ਨਾਲ ਕੰਮ ਆਏਗੀ, ਕਿ ਵਾਕਈ 'ਚ ਟ੍ਰੇਡ ਡੀਲ ਜਿਹੜੀ ਹੈ ਉਹ ਨੈਗੋਸ਼ੀਏਸ਼ਨਸ ਤੋਂ ਬਾਅਦ ਹੋਏਗੀ ਜਾਂ ਭਾਰਤ ਆਪਣੀ ਸ਼ਰਤਾਂ ਦੇ ਨਾਲ ਇਹ ਟ੍ਰੇਡ ਡੀਲ ਕਰੇਗਾ, ਇਹ ਵੀ ਆਉਣ ਵਾਲਾ ਸਮਾਂ ਜ਼ਰੂਰ ਦੱਸੇਗਾ। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਨਾਲ ਉਹਨਾਂ ਨੇ ਪਾਕਿਸਤਾਨ ਦਾ ਵੀ ਜ਼ਿਕਰ ਕਰ ਦਿੱਤਾ। ਪੰਜਾਹ ਤੋਂ ਵੱਧ ਵਾਰ ਵੱਖ-ਵੱਖ ਮੌਕਿਆਂ ਦੇ ਉੱਪਰ ਜਿਹੜਾ ਬਿਆਨ ਦਿੰਦੇ ਰਹੇ ਹੈ ਡੋਨਲਡ ਟਰੰਪ ਕਿ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੰਗ ਉਹਨਾਂ ਨੇ ਰੁਕਵਾਈ ਸੀ, ਇੱਕ ਵਾਰ ਮੁੜ ਤੋਂ ਉਹਨਾਂ ਨੇ ਬਿਆਨ ਦੇ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੈਂ ਭਾਰਤ ਨੂੰ ਫੋਨ ਕੀਤਾ, ਪਾਕਿਸਤਾਨ ਨੂੰ ਫੋਨ ਕੀਤਾ, ਪਰ ਇਸ ਤੋਂ ਬਾਅਦ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਹੈ ਉਸ ਨੂੰ ਲੈ ਕੇ ਭਾਰਤ ਦੇ ਵਿੱਚ ਵੀ ਪੋਲਿਟਿਕਸ ਤੇਜ਼ ਹੁੰਦੀ ਨਜ਼ਰ ਆਈ ਹੈ। ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚੈਲੰਜ ਕਰ ਦਿੱਤਾ ਹੈ ਕਿ ਅਗਲੀ ਵਾਰ ਜੇਕਰ ਉਹ ਬਿਹਾਰ ਆਉਂਦੇ ਹੈ ਆਪਣਾ ਚੋਣ ਪ੍ਰਚਾਰ ਕਰਨ ਦੇ ਲਈ ਤਾਂ ਸਟੇਜ ਤੇ ਆ ਕੇ ਉਹ ਇਸ ਗੱਲ ਦਾ ਖੰਡਨ ਕਰਨ, ਡੋਨਲਡ ਟਰੰਪ ਦੇ ਬਿਆਨ ਨੂੰ ਲੈ ਕੇ ਖੰਡਨ ਕਰਨ ਕਿ ਅਜਿਹੀ ਕੋਈ ਗੱਲ ਨਹੀਂ ਤੇ ਡੋਨਲਡ ਟਰੰਪ ਝੂਠ ਬੋਲ ਰਿਹਾ। ਹਾਲਾਂਕਿ ਇਹ ਕੋਈ ਪਹਿਲੀ ਵਾਰ ਪਹਿਲਾ ਮੌਕਾ ਨਹੀਂ ਹੈ ਜਦ ਰਾਹੁਲ ਗਾਂਧੀ ਭਾਰਤ ਪਾਕਿਸਤਾਨ ਦੀ ਜੰਗ ਨੂੰ ਲੈ ਕੇ ਡੋਨਲਡ ਟਰੰਪ ਵੱਲੋਂ ਦਿੱਤੇ ਗਏ ਬਿਆਨ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਪਰ ਨਿਸ਼ਾਨਾ ਸਾਧਦੇ ਨਜ਼ਰ ਆਉਣ। ਵਿਦੇਸ਼ ਮੰਤਰਾਲਾ ਕਈ ਵਾਰ ਇਸ ਗੱਲ ਨੂੰ ਡਿਸਮਿਸ ਕਰ ਚੁੱਕਿਆ, ਇਸ ਗੱਲ ਦਾ ਖੰਡਨ ਕਰ ਚੁੱਕਿਆ ਹੈ ਕਿ ਕੋਈ ਵੀ ਅਜਿਹੀ ਵਿਚੋਲਗੀ ਅਮਰੀਕਾ ਵੱਲੋਂ ਨਹੀਂ ਸੀ ਕੀਤੀ ਗਈ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੰਗ ਨੂੰ ਰੋਕਣ ਦੇ ਲਈ। ਪਰ ਜਦ ਵੀ ਕੋਈ ਵੱਡਾ ਆਗੂ, ਵੱਡਾ ਨੇਤਾ ਅਜਿਹਾ ਬਿਆਨ ਦਿੰਦਾ ਹੈ ਤਾਂ ਉਸ ਬਿਆਨ ਦੇ ਕਈ ਮਾਇਨੇ ਨਿਕਲਦੇ ਨੇ ਔਰ ਡੋਨਲਡ ਟਰੰਪ ਨੇ ਇਹ ਬਿਆਨ ਦਿੱਤਾ ਹੈ ਸਾਊਥ ਕੋਰੀਆ ਦੇ ਵਿੱਚ, ਪਰ ਇਸ ਦਾ ਅਸਰ ਭਾਰਤੀ ਰਾਜਨੀਤੀ ਦੇ ਉੱਪਰ ਵੀ ਪੈਂਦਾ ਸਾਫ਼-ਸਾਫ਼ ਪ੍ਰਤੱਖ ਨਜ਼ਰ ਆ ਰਿਹਾ ਹੈ। ਔਰ ਉੱਪਰੋਂ ਬਿਹਾਰ ਦੀਆਂ ਚੋਣਾਂ ਨੇ, ਚੋਣਾਂ ਦੇ ਗਰਮਾ-ਗਰਮ ਮਾਹੌਲ ਦੇ ਵਿੱਚ ਡੋਨਲਡ ਟਰੰਪ ਵੱਲੋਂ ਦਿੱਤੇ ਗਏ ਇਸ ਬਿਆਨ ਦੇ ਨਾਲ ਵੀ ਚੋਣਾਂ ਦੇ ਵਿੱਚ ਇੱਕ ਗਰਮਾ-ਗਰਮ ਮੁੱਦਾ ਫੇਰ ਤੋਂ ਭਾਰਤ ਪਾਕਿਸਤਾਨ ਵਿਚਾਲੇ ਜਿਹੜੀ ਜੰਗ ਹੋਈ ਸੀ ਉਹ ਮੁੱਦਾ, ਡੋਨਲਡ ਟਰੰਪ ਵੱਲੋਂ ਦਿੱਤੇ ਗਏ ਬਿਆਨ ਦਾ ਮੁੱਦਾ ਵੀ ਸੁਰਖੀਆਂ ਦੇ ਵਿੱਚ ਹੈ। ਸੋ ਲਗਾਤਾਰ ਅਜਿਹੀਆਂ ਚੀਜ਼ਾਂ ਚੱਲ ਰਹੀਆਂ, ਪਰ ਸਭ ਤੋਂ ਖਾਸ ਨਜ਼ਰਾਂ ਹੁਣ ਬਣੀਆਂ ਰਹਿਣਗੀਆਂ ਭਾਰਤ ਅਤੇ ਅਮਰੀਕਾ ਵਿਚਾਲੇ ਵਪਾਰ ਸਮਝੌਤਾ ਕਦੋਂ ਹੁੰਦਾ ਹੈ ਤੇ ਇਸ ਦਾ ਭਾਰਤੀ ਬਾਜ਼ਾਰ ਦੇ ਉੱਪਰ ਕੀ ਅਸਰ ਪੈਂਦਾ ਹੈ, ਕਿਉਂਕਿ ਭਾਰਤੀ ਬਾਜ਼ਾਰ ਸੈਂਸੈਕਸ ਖਾਸ ਤੌਰ ਤੇ ਅੱਜ ਸਾਢੇ ਤਿੰਨ ਸੌ ਤੋਂ ਵੱਧ ਪੁਆਇੰਟਸ ਉਛਲਦਾ ਵੀ ਨਜ਼ਰ ਆਇਆ, ਜਿਸ ਢੰਗ ਦੇ ਨਾਲ ਭਾਰਤ ਅਤੇ ਅਮਰੀਕਾ ਵਿਚਾਲੇ ਟ੍ਰੇਡ ਡੀਲ ਫਾਈਨਲਾਈਜ਼ ਹੋਣ ਦੀ ਗੱਲ ਖੁਦ ਡੋਨਲਡ ਟਰੰਪ ਨੇ ਇੱਥੇ ਕੀਤੀ ਹੈ। ਸੋ ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਹੋਰ ਕੀ ਕੁਝ ਰੰਗ ਭਾਰਤੀ ਬਾਜ਼ਾਰ ਵਿਖਾਉਂਦੇ ਨੇ। ਅਜਿਹੀਆਂ ਹੀ ਹੋਰ ਰੋਚਕ ਖਬਰਾਂ ਵੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਲਾਈਕ ਕਰ ਸਕਦੇ ਹੋ। ਫਿਲਹਾਲ ਦੀ ਘੜੀ ਮੈਨੂੰ ਯਾਨੀ ਕਿ ਅਮਿਤ ਮਲਹੋਤਰਾ ਨੂੰ ਦਿਓ ਇਜਾਜ਼ਤ। ਧੰਨਵਾਦ।